ਪ੍ਰਤੀਲਿਪੀ ਅਤੇ ਅਲਬਖਸ਼ ਦੀ ਜਾਨਿਬ ਤੋਂ ਪੇਸ਼ੇ ਖਿਦਮਤ ਜਨਾਬ ਗਿਆਨ ਮੂਨਕਾ ਸਾਹਿਬ ਦੀ ਪਹਿਲੀ ਕਵਿਤਾ, ਇਹ ਧੀਆਂ। ਧੁਰ ਦਰਗਾਹ ਤੋਂ ਲੇਖ ਲਿਖਾ ਕੇ ਆਈਆਂ ਇਹ ਧੀਆਂ, ਰੱਬ ਦੇ ਘਰ ਦੀਆਂ ਜਾਈਆਂ ਹੋਈਆਂ ਇਹ ਧੀਆਂ। ਦੋਵੇਂ ਥਾਈਂ ਹੱਸ ਕੇ ਫਰਜ਼ ਨਿਭਾਉਂਦੀਆਂ ਇਹ ਧੀਆਂ, ਪੇਕੇ ਘਰ ਤੇ ਸਹੁਰੇ ਘਰ ਦੀ ਖੈਰ ਚਾਹੁੰਦੀਆਂ ਇਹ ਧੀਆਂ। ਘਰ ਘਰ ਦਾ ਸਿੰਗਾਰ ਵਧਾਉਂਦੀਆਂ ਇਹ ਧੀਆਂ, ਮਾਂ ਬਣ ਕੇ ਸੰਸਾਰ ਵਿਖਾਉਂਦੀਆਂ ਇਹ ਧੀਆਂ। ਗਿਆਨ ਮੂਨਕਾਂ ਵਾਲਿਆ ਮੱਲ੍ਹਮ ਜਿਹੀਆਂ ਇਹ ਧੀਆਂ, ਕਿਸੇ ਸ਼ਾਇਰ ਦੀ ਕਲਮ ਜਿਹੀਆਂ ਨੇ ਇਹ ਧੀਆਂ। ਗਿਆਨ ਮੂਨਕਾਂ ਵਾਲਿਆ ਮੱਲ੍ਹਮ ਜਿਹੀਆਂ ਇਹ ਧੀਆਂ, ਕਿਸੇ ਸ਼ਾਇਰ ਦੀ ਕਲਮ ਜਿਹੀਆਂ ਨੇ ਇਹ ਧੀਆਂ।